ਗਉੜੀ ਪੂਰਬੀ ਮਹੱਲਾ ਚੌਥਾ। ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ,
ਇਹ ਮੇਰੇ ਮਨ, ਉਹ ਪ੍ਰਭੂ ਸਰਬ ਕਾ ਰੱਖਿਆ ਕਰਨ ਵਾਲਾ, ਸਰਬ ਕਾ ਮਾਲਕ, ਉਹ ਹਰ ਵਕਤ ਅੰਗ ਸੰਗ ਨਾਲ ਹੈ।
ਕਹੋ ਕਿੱਥੈ ਹਰ ਪਹੁ ਨਸੀਐ।
ਦੱਸ ਤੂੰ ਉਸ ਹਰੀ ਤੋਂ ਕਿੱਥੇ ਚੋਰੀਆਂ ਕਰਦਾ ਹੈ, ਮੰਦ ਕਰਮ ਕਰਦਾ, ਕਿੱਧਰ ਨੱਸ ਕੇ ਜਾਵੇਂਗਾ, ਭੱਜ ਕੇ ਕਿੱਧਰ ਜਾਵੇਂਗਾ? ਉਹ ਸਭ ਸੁਣਦਾ ਸਭ ਵੇਖਦਾ, ਕਿਉਂ ਮੁੱਕਰ ਪਿਆ ਜਾਏ।
ਹਰ ਆਪੇ ਬਖਸ਼ ਲਏ ਪ੍ਰਭ ਸਾਚਾ,
ਹਰੀ ਪ੍ਰਭੂ ਸੱਚਾ ਹੈ ਮਾਲਕ, ਜੇ ਉਹਦੀ ਸ਼ਰਨ ਪੈ ਜਾਈਏ ਹਰੀ ਪ੍ਰਭੂ ਆਪ ਵੀ ਬਖਸ਼ ਲਵੇ ਔਗਣਾਂ ਨੂੰ ਸਾਡਿਆਂ ਨੂੰ।
ਹਰ ਆਪ ਛਡਾਏ ਛੁਟੀਐ।
ਜੇ ਮਹਾਰਾਜ ਗੁਰਾਂ ਦੀ ਸ਼ਰਨ ਪਾ ਕੇ ਆਪ ਛੁਡਾਵੇ ਤਾਂ ਭਾਈ ਮੁਕਤ ਹੋਈਦਾ, ਛੁਟਕਾਰਾ ਪਾਈਦਾ ਹੈ।
ਮੇਰੇ ਮਨ ਹਰ ਜਪ, ਮੇਰੇ ਮਨ ਜਪ ਹਰ ਹਰ, ਹਰ ਮਨ ਜਪੀਐ।
ਇਹ ਮੇਰੇ ਪਿਆਰਿਆ, ਮਨ ਕਰਕੇ ਵੀ ਹਰ ਹਰ ਨਾਮ ਨੂੰ ਜਪਣਾ ਕਰੀਏ, ਬਾਣੀ ਕਰਕੇ ਵੀ ਹਰ ਹਰ ਨਾਮ ਨੂੰ ਜਪਣਾ ਕਰੀਏ, ਸਰੀਰ ਕਰਕੇ ਰੋਮ ਰੋਮ ਕਰਕੇ ਵੀ ਹਰੀ ਦਾ ਜਾਪ ਜਪਣਾ ਕਰੀਏ। ਹਰੀ ਜੋ ਸਾਰਿਆਂ ਦੇ ਮਨ ਬਾਣੀ ਸਰੀਰ ਦੇ ਸੰਸ਼ਿਆਂ ਦਾ ਹਾਰਕ ਹੈ, ਉਸ ਨੂੰ ਜਪਣਾ ਕਰੀਏ। ਮਨ ਨਾਮ ਪਿਆਰੇ ਦਾ ਤੇ ਮਨ ਕਰਕੇ ਜਪੀਏ।
ਸਤਿਗੁਰ ਕੀ ਸਰਣਾਈ ਭਜ ਪਉ ਮੇਰੇ ਮਨਾ,
ਇਹ ਮੇਰੇ ਪਿਆਰੇ ਆ, ਸਤਿਗੁਰਾਂ ਦੀ ਸ਼ਰਨ ਭੱਜ ਕਰਕੇ, ਜਿਵੇਂ ਕੋਈ ਆਦਮੀ ਅੱਗ ਲੱਗੀ ਤੋਂ ਨਿਕਲ ਕੇ ਡਰਦਾ ਭੱਜ ਕੇ, ਜਿਵੇਂ ਚੋਰਾਂ ਤੋਂ ਠੱਗੀ ਤੋਂ ਬਚਣ ਵਾਸਤੇ ਭੱਜੇ, ਡਾਕੂਆਂ ਦੇ ਵਿੱਚ ਆਇਆ, ਜੰਗ ਦੇ ਵਿੱਚ ਮਾਰੀ ਦੇ ਸ਼ਸਨ ਜਿਵੇਂ ਨਿਕਲ ਜੇ ਕੋਈ, ਇਉਂ ਭੱਜ ਕੇ ਗੁਰੂ ਸਾਹਿਬ ਦੀ ਸ਼ਰਨ ਪੈ ਜਾ।
ਗੁਰ ਸਤਿਗੁਰ ਪੀਛੈ ਛੁਟੀਐ।
ਗੁਰੂ ਚੇਤਨ ਸਰੂਪ ਜੋ ਸਤਿਗੁਰੂ ਨਾਨਕ ਦੇਵ, ਉਹਨਾਂ ਦੀ ਸ਼ਰਨ ਦੇ ਪਿੱਛੇ ਪੈ ਕੇ ਛੁੱਟੀਏ ਛੁਟਕਾਰਾ ਪਾ ਲਏਗਾ, ਮੁਕਤ ਹੋ ਜਾਏਗਾ।
ਰਹਾਉ ਮੇਰੇ ਮਨ ਸੇਵੋ ਸੋ ਪ੍ਰਭ ਸਰਬ ਸੁਖ ਦਾਤਾ,
ਇਹ ਮੇਰੇ ਪਿਆਰੇ ਮਨ, ਸਾਰਿਆਂ ਨੂੰ ਸੁੱਖਾਂ ਦੇ ਦੇਣ ਵਾਲਾ ਪ੍ਰਭੂ, ਉਸ ਦਾ ਸੇਵਨ ਕਰ।
ਜਿਤ ਸੇਵਿਐ ਨਿਜ ਘਰ ਵਸੀਐ।
ਜਿਸ ਗੁਰੂ ਸਾਹਿਬ ਦਾ ਸੇਵਨ ਭਜਨ ਕਰਨੇ ਕਰਕੇ ਨਿਜ ਸਰੂਪ ਰੂਪੀ ਘਰ ਵਿੱਚ ਵਸਣਾ ਹੋਵੇਗਾ ਸੱਚਖੰਡ ਵਿੱਚ।
ਗੁਰਮੁਖ ਜਾਏ ਲਹੋ ਘਰ ਆਪਣਾ,
ਗੁਰਮੁਖਾਂ ਦੀ ਸੰਗਤ ਕਰਕੇ ਆਪਣਾ ਘਰ ਸੱਚਖੰਡ ਸਰੂਪ ਰੂਪੀ ਤੁਰੀਆ ਪਦ ਰੂਪ ਜਾ ਕੇ ਲਖ ਲਏਗਾ ਉਸ ਜਗ੍ਹਾ ਨੂੰ।
ਘਸ ਚੰਦਨ ਹਰ ਜਸ ਘਸੀਐ।
ਜਿਸ ਪ੍ਰਕਾਰ ਜਿਹੜਾ ਪਰਮੇਸ਼ਰ ਦਾ ਜਸ ਕਰਨਾ ਹੈ, ਚੰਨਣ ਘਸਾਉਣਾ ਹੈ, ਅਤੇ ਜਿਹੜਾ ਹਿਰਦੇ ਦੇ ਨਾਲ ਜਪਣਾ ਹੈ, ਹਰੀ ਦੇ ਜਸ ਦਾ ਜਿਹੜਾ ਜਾਪ ਕਰਨਾ ਹੈ, ਜਿਵੇਂ ਚੰਨਣ ਤੇ ਕੇਸਰ ਘਸਾਈ ਦਾ ਹੈ, ਇਸ ਪ੍ਰਕਾਰ ਮਹਾਰਾਜ ਸਾਹਿਬ ਦੇ ਜਸ ਦੇ ਨਾਲ ਰਸਨਾ ਨੂੰ ਘਸਾਉਣਾ ਕਰੋ, ਮਹਾਰਾਜ ਜਸ ਉਚਾਰਨਾ ਕਰੋ। Kirtan ਜਿਹੜਾ ਗਾਉਣਾ ਹੈ, ਹਰੀ ਦੇ ਜਸ ਨੂੰ ਚੰਨਣ ਦੇ ਘਸਾਉਣ ਨੂੰ ਘਸਾਈਦਾ ਹੈ। ਜਿਹੜਾ ਹਿਰਦੇ 'ਚ ਧਾਰਨ ਕਰਨਾ ਹੈ, ਜਿਵੇਂ ਸੁਗੰਧੀ ਲਾ ਲਈ ਦੀ ਹਿਰਦੇ 'ਚ ਘਸਾ ਕੇ ਕੁੰਗੂ ਦੀ ਨਿਆਈ ਪਰਮੇਸ਼ਰ ਦਾ ਪ੍ਰੇਮ ਹੋਵੇ ਤੇ ਚੰਨਣ ਦੀ ਨਿਆਈ ਮਹਾਰਾਜ ਦਾ ਨਾਮ ਹੋਵੇ, ਇਹ ਹਰੀ ਦੇ ਜਸ Kirtan ਨੂੰ ਘਸਾਉਣਾ ਕਰੀਏ, ਅਭਿਆਸ ਕਰੀਏ। ਜਦੋਂ ਅਭਿਆਸ ਕਰਾਂਗੇ ਤੇ ਚੰਨਣ ਦਾ ਦੀ ਨਿਆਈ ਜੋ ਚੇਤਨ ਹੈ, ਬ੍ਰਹਮ ਚੇਤਨ ਹੈ, ਉਹਦਾ ਅਭਿਆਸ ਕਰਦਿਆਂ ਕਰਦਿਆਂ ਤੇ ਕੁੰਗੂ ਦੀ ਨਿਆਈ ਜਿਹੜਾ ਜੀਵ ਹੈ, ਇਹਦਾ ਤੁਮ ਪਦ ਦਾ ਲੱਖ ਅਰਥ ਤੇ ਤਤ ਪਦ ਦਾ ਲੱਖ ਅਰਥ ਜੋ ਚੰਨਣ ਰੂਪ ਬ੍ਰਹਮ ਹੈ, ਇਹ ਦੋਹਾਂ ਦਾ ਹਰੀ ਦਾ ਜਸ ਕਰਦਿਆਂ ਘਸੀਏ ਮੇਲ ਹੋ ਜਾਏਗਾ, ਏਕਤਾ ਹੋ ਜਾਏਗੀ।
ਮੇਰੇ ਮਨ ਹਰ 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 ਜਸ ਊਤਮ।
ਇਹ ਮੇਰੇ ਪਿਆਰੇ ਮਨਾ, ਹਰੇਕ ਜਸ ਦੁਨੀਆ ਦੇ ਜਿੰਨੇ ਹੈ, ਲੋਕਾਂ ਦੇ ਬੁਰਿਆਈਆਂ ਸਾਰੀਆਂ ਜਿਹੜੀਆਂ ਦੁਨੀਆ ਕਿਉਂ ਬੁਰਾਈਆਂ, ਅੱਗੇ ਸੇਤੀ ਜਾਲ, ਇਹਨੀ ਜਲੀ ਨਾਮ ਵਿਸਾਰਿਆ, ਇੱਕ ਨ ਚੱਲੀਆ ਨਾਲ। ਇਹ ਮੇਰੇ ਮਨਾ, ਜੋ ਹਰੇਕ ਦੇ ਪਾਪਾਂ ਨੂੰ ਹਰਨ ਵਾਲਾ ਹੈ, ਮਨ ਦਿਆਂ ਨੂੰ, ਤਨ ਦਿਆਂ ਨੂੰ, ਬਾਣੀ ਦਿਆਂ ਨੂੰ, ਉਹ ਹਰੀ ਦੇ ਜਸ ਨੂੰ ਉਚਾਰਨਾ ਕਰ, ਉੱਤਮ ਹੈ ਸਾਰਿਆਂ ਤੋਂ। ਮਨ ਬਾਣੀ ਸੀ ਸਤਯੁਗ ਚ ਵੀ ਪਰਮੇਸ਼ਰ ਦਾ ਜਸ ਉੱਤਮ ਸੀ, ਤ੍ਰੇਤੇ ਚ ਵੀ, ਦੁਆਪਰ ਚ ਵੀ, ਕਲਯੁਗ ਚ ਵੀ।
ਲੈ ਲਾਹਾ ਹਰ ਮਨ ਹਸੀਐ,
ਇਹ ਮੇਰੇ ਪਿਆਰੇ ਮਨਾ, ਲਾਭ ਨਾਮ ਦਾ ਲੈ ਕੇ ਹੱਸੀਏ, ਪ੍ਰਸੰਨ ਹੋਈਏ।
ਹਰ ਹਰ ਆਪ ਦਇਆ ਕਰ ਦੇਵੈ।
ਜਿਨ੍ਹਾਂ ਦੇ ਉੱਤੇ ਹਰ ਹਰ ਪਰਮੇਸ਼ਰ ਗੁਰਾਂ ਦੁਆਰਾ ਦਿਆਲਤਾ ਕਰਕੇ ਆਪ ਬਖਸ਼ ਦਿੰਦਾ ਹੈ।
ਤਾਂ ਅੰਮ੍ਰਿਤ ਹਰ ਰਸ ਚੱਖੀਐ।
ਤਾਂ ਭਾਈ ਗੁਰੂ ਸਾਹਿਬ ਦੇ ਅੰਮ੍ਰਿਤ ਹਰੀ ਦੇ ਰਸ ਨੂੰ ਚੱਖੀਏ, ਧਾਰਨ ਕਰੀਦਾ ਹੈ।
ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੇ,
ਇਹ ਮੇਰੇ ਪਿਆਰੇ ਮਨੇ, ਮਹਾਰਾਜ ਅੰਮ੍ਰਿਤ ਨਾਮ ਤੋਂ ਬਿਨਾਂ ਜਿਹੜੇ ਦੂਜੇ ਪਾਸੇ ਲੱਗੇ ਆ ਬਕਾਰਾਂ ਵਿੱਚ,
ਤੇ ਸਾਕਤ ਨਰ ਜਮ ਘੁੱਟੀਐ।
ਉਹਨਾਂ ਦਾ ਨਾਮ ਸਾਕਤ ਹੈ, ਸ਼ਕਤੀ ਦੇ ਉਪਾਸਕ ਕਠੋਰ ਚਿੱਤ ਹੈ। ਉਹਨਾਂ ਦੇ ਜਮੋਂ ਜਿਵੇਂ ਬਗਲਾ ਮੱਛੀ ਨੂੰ ਘੋਟਦਾ ਹੈ, ਘੋਟਾ ਚਾੜਦਾ ਹੈ, ਇਸ ਪ੍ਰਕਾਰ ਜਮਾਂ ਦੇ ਗਲਾਂ ਨੂੰ ਫੜ ਕੇ ਘੁੱਟੇਗਾ, ਅੰਤ ਨੂੰ ਨਾਸ਼ ਕਰੇਗਾ। ਘੋਟੇ ਜਾਣਗੇ, ਸਕੰਜਿਆਂ 'ਚ ਪਾ ਕੇ ਘੁੱਟੇ ਜਾਣਗੇ ਜਮਾਂ ਦੇ ਘੋਟੇ ਹੋਏ।
ਤੇ ਸਾਕਤ ਚੋਰ,
ਉਹਨਾਂ ਨੂੰ ਜਿੰਦੇ ਤਾਈਂ ਨਾਭੀ ਚੱਕਰ ਆਦਿਕਾਂ ਨੂੰ ਦੇ ਵਿੱਚ ਚਾੜ ਕੇ ਜਿਹੜਾ ਉਹ ਘੁੱਟ ਕੇ ਨਾਸ਼ ਕਰੇਗਾ।
ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ।
ਉਹ ਸਾਕਤ ਪੁਰਖ ਹੈ, ਸ਼ਕਤੀ ਦੇ ਉਪਾਸਕ। ਚੋਰਾਂ ਨੂੰ ਮਹਾਰਾਜ ਦੇ ਨਾਮ ਦੇ ਤੇ ਤਸਕਰ ਦੇ ਨਾਮ ਨਾ ਦੇਵੈ। ਜਿਨ੍ਹਾਂ ਮਹਾਰਾਜ ਦੇ ਨਾਮ ਨੂੰ ਵਿਸਾਰਿਆ, ਚੋਰ ਇੱਕ ਤਾਂ ਹੁੰਦਾ ਧਨ ਦਾ, ਦੂਜਾ ਹੁੰਦਾ ਆਦਮੀ ਜਿਹੜੇ ਆਪਦੇ ਗੁਨਾਹ ਕੀਤੇ ਹੈ। ਕਿਸੇ ਨੂੰ ਪੁੱਛਿਆ ਕਿਉਂ ਵੀ ਖਾਲਸਾ ਜੀ ਤਿਆਰ ਬਰ ਤਿਆਰ ਹੈ, ਚਾਰ ਕੁਰਹਿਤਾਂ ਕੀਤੀਆਂ, ਕਹਿੰਦੇ ਜੀ ਮੈਂ ਤਾਂ ਤਿਆਰ ਬਰ ਤਿਆਰ। ਇਹ ਚੋਰ ਆਦਮੀ ਹੈ ਉਹ, ਅਤੇ ਉਹ ਔਗਣਾ ਆਪਦੇ ਨੂੰ ਲੁਕੋ ਕੇ ਰੱਖਦਾ ਅੰਦਰ, ਉਹ ਚੋਰ ਹੈ। ਅਤੇ ਇਸੇ ਪ੍ਰਕਾਰ ਜਿਹੜਾ ਕਿਸੇ ਦੀ ਕਵਿਤਾ ਨੂੰ ਚੁਰਾ ਕੇ ਆਪਦਾ ਨਾਮ ਪਾ ਲੈਣਾ, ਉਹ ਚੋਰ ਕਵੀ ਹੈ। ਇਸੇ ਪ੍ਰਕਾਰ ਆਪਣੇ ਔਗਣਾਂ ਦਾ ਚੋਰ ਹੈ। ਤੇ ਜਿਹੜਾ ਪਰਮੇਸ਼ਰ ਦੇ ਜਸ ਵੱਲੋਂ ਮਨ ਨੂੰ ਲੁਕੋ ਕੇ ਰੱਖਣਾ, ਉਹ ਮਹਾਰਾਜ ਦੇ ਨਾਮ ਦਾ ਚੋਰ ਹੈ। ਉਹਨੂੰ ਕਿਹਾ ਤੇ ਤਸਕਰ ਜੋ ਨਾਮ ਦੇ ਵਾਸੇ ਕੋਟ ਪੰਚਾਸਾ।
ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ।
ਉਹ ਸਾਬਤ ਕਠੋਰ ਚਿੱਤ ਵਾਲੇ ਚੋਰ ਪੁਰਖਾਂ ਦੇ ਨਾਮ ਨੂੰ ਭੁਲਾਤਾ ਹੈ।
ਮਨ ਤਿਨ ਕੈ ਨਿਕਟ ਨਾ ਭਿਟੀਐ।
ਇਹ ਮੇਰੇ ਮਨਾ ਉਹਨਾਂ ਦੇ ਨਿਕਟ ਨੇੜੇ ਨਹੀਂ ਭਿੱਟਣਾ ਮਿਲਣਾ ਚਾਹੀਦਾ। ਭਿੱਟੇ ਜਾਵਾਂਗੇ ਤੇ ਸੰਗਤ ਕਰਕੇ ਵਿਗੜ ਜਾਣਗੇ ਜੀਵਨ ਸਾਡੇ।
ਮੇਰੇ ਮਨ ਸੇਵੋ ਅਲਖ ਨਿਰੰਜਨ।
ਇਹ ਮੇਰੇ ਪਿਆਰੇ ਮਨੋ ਸੇਵਨ ਕਰ ਜੋ ਅਲਖ ਲਖਨ ਤੋਂ ਰਹਿਤ ਹੈ, ਨਿਰੰਜਨ ਸਿੱਧ ਸਰੂਪ ਪਰਮੇਸ਼ਰ ਹੈ।
ਮੇਰੇ ਮਨ ਸੇਵੋ ਅਲਖ ਨਿਰੰਜਨ ਨਰ ਹਰ,
ਨਰਾਂ ਨੂੰ ਹਰੇ ਕਰਨ ਵਾਲਾ ਨਿਯੰਤਾ ਜੋ ਹੈ ਨਰਸਿੰਘ ਆਦਿ ਰੂਪ ਜੀ ਦੀ ਆਗਿਆ ਚ ਹੋਏ ਹੈ।
ਜਿਤ ਸੇਵਿਆ ਲੇਖਾ ਛੁਟੀਐ।
ਜਿਸ ਮਹਾਰਾਜ ਦਾ ਸੇਵਨ ਭਜਨੇ ਕਰਨੇ ਕਰਕੇ ਜੰਮਣ ਮਰਨ ਦਾ ਹਿਸਾਬ ਕਿਤਾਬ ਦੀ ਛੁੱਟ ਜਾਈਦੇ ਤੋਂ।
ਜਨ ਨਾਨਕ ਹਰ ਪ੍ਰਭ ਪੂਰੇ ਕੀਏ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਹਰੀ ਪ੍ਰਭੂ ਨੂੰ ਪੂਰਨ ਗਿਆਨ ਦੇ ਕੇ ਪੂਰਨ ਬਖਸ਼ਿਸ਼ ਕਰਕੇ ਪੂਰੇ ਬਣਾ ਲਿਆ,
ਖਿਨ ਮਾਸਾ ਤੋਲ ਨਾ ਘਟੀਐ।
ਉਹ ਸਾਹਿਬ ਸਿੰਘ ਤੋਲੇ ਵਿੱਚੋਂ ਮਾਸਾ ਜਿੰਨਾ ਤੇ ਮਾਸੇ ਵਿੱਚੋਂ ਰਤੀਆਂ ਰਤੀਆਂ, ਰਤੀ ਚੋਂ ਖਿਨ ਖਿਨ ਕਾਲ ਵੀ ਉਹ ਘਟਦੇ ਨਹੀਂ, ਉਹ ਪੂਰਨ ਹੀ ਰਹਿੰਦੇ ਹਨ। ਇਸੇ ਪ੍ਰਕਾਰ ਖਿਨ ਮਾਸਾ,
ਖਿਨ ਮਾਸਾ ਤੋਲ ਨਾ ਘਟੀਐ।
ਉਹ ਸਾਧ ਸੰਗਤ ਤੋਲਾ ਵਿਚਾਰ ਉਹਨਾਂ ਨੂੰ ਪੂਰਨ ਪ੍ਰਾਪਤ ਹੋ ਗਿਆ। ਮਾਸੂ ਮਸਰੂ ਇੰਦਰੀਆਂ ਦੇ ਤਾਂ ਹੀ ਉਹਨਾਂ ਦਮਨ ਕੀਤਾ ਹੈ। ਖਿਨ ਕਾਲ ਵੀ ਉਹਨਾਂ ਦਾ ਜਿਹੜਾ ਵਿਚਾਰ ਹੈ, ਇਹ ਸਰੀਰ ਦੇ ਇੰਦਰੀਆਂ ਨੂੰ ਜਦੋਂ ਮਸਰੂ ਕੀਤਾ, ਰੋਕਣਾ ਕੀਤਾ ਹੈ, ਦਮਨ ਕੀਤਾ ਹੈ, ਇਸ ਕਰਕੇ ਵਿਚਾਰ ਖਿਨ ਮਾਤਰ ਵੀ ਉਹਨਾਂ ਦਾ ਘਟਦਾ ਨਹੀਂ। ਪੂਰਨ ਜਿਨ ਜਾਤਾ ਸੋ ਤੁਸੀਂ ਹੀ ਜਿਹਾ, ਹਉਮੈ ਵਿੱਚੋਂ ਕੋਈ ਨਾ ਆਖੇ ਘਟ ਹਉਮੈ ਜਾਈਐ। ਇਸ ਪ੍ਰਕਾਰ ਮਾਸਾ ਤੋਂ ਖਿਨ ਜਿੰਨਾ ਚਿਰ ਵੀ ਉਹਨਾਂ ਤੋਲ ਵਿਚਾਰ ਨਹੀਂ ਘਟਦਾ ਹੈ।
ਗਉੜੀ ਪੂਰਬੀ ਮਹੱਲਾ ਚੌਥਾ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੈ,
ਇਹ ਸੱਚੇ ਪਾਤਸ਼ਾਹ ਸਾਡੇ ਜਿਹੜਾ ਪ੍ਰਾਣਾਂ ਦਾ ਚੱਲਣਾ ਹੈ, ਇਹ ਤੇਰੇ ਨਾਮ ਦੇ ਆਸਰੇ ਅਸੀਂ ਜਿਉਣਾ ਚਾਹੁੰਦੇ ਹਾਂ। ਇਹਦੀ ਗਤ ਜਿਹੜੀ ਚਾਲ ਹੈ ਹੇ ਪ੍ਰਭੂ ਜੀ ਤੁਹਾਡੇ ਵੱਸ ਹੀ ਹੈ। ਜੇ ਜਪਾਉਂਦੇ ਰਹੋਗੇ ਤਾਂ ਜੀਉਂਦੇ ਰਹਾਂਗੇ, ਆਖਾਂ ਜੀਵਾਂ ਵਿਸਰੇ ਮਰ ਜਾਉ। ਸਾਡੇ ਪ੍ਰਾਣਾਂ ਦੀ ਜਿਹੜੀ ਗਤੀ ਚਾਲ ਹੈ ਇਹ ਆਪ ਦੇ ਵੱਸ ਹੈ ਹੇ ਮਹਾਰਾਜ ਜੀ।
ਮੇਰਾ ਜੀਉ ਪਿੰਡ ਸਭ ਤੇਰੀ।
ਇਹ ਮੇਰਾ ਜਿਹੜਾ ਜ਼ਿੰਦਗੀ ਹੈ, ਜਿਹੜਾ ਪਿੰਡ ਸਰੀਰ ਹੈ, ਸੂਖਮ ਸਰੀਰ ਤੇ ਸਥੂਲ ਸਰੀਰ, ਇਹ ਸਭ ਤੇਰੀ ਬਖਸ਼ਿਸ਼ ਹੈ ਮਹਾਰਾਜ।
ਦਇਆ ਕਰਹੁ ਹਰ ਦਰਸ ਦਿਖਾਵਹੁ,
ਦਿਆਲਤਾ ਕਰੋ ਹੇਰੀ ਅਕਾਲ ਪੁਰਖ ਆਪ ਦੇ ਪਵਿੱਤਰ ਦਰਸ਼ਨ ਦਿਖਾਉਣਾ ਕਰੋ।
ਮੇਰਾ ਮਨ ਤਨ ਲੋਚ ਘਣੇਰੀ।
ਸਾਡੇ ਮਨ ਵਿੱਚ ਵੀ ਤਨ ਵਿੱਚ ਵੀ ਲੋਚ ਇੱਛਾ ਬੜੀ ਘਣੀ ਬਹੁਤ ਹੀ ਲੱਗੀ ਹੋਈ ਹੈ।
ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ।
ਰਾਮ ਹੇ ਭਾਈ ਰਾਮ ਦੇ ਪਿਆਰੇ, ਸਾਡੇ ਮਨ 'ਚ ਵੀ ਤਨ 'ਚ ਵੀ ਅਕਾਲ ਪੁਰਖ ਦੇ ਮਿਲਣ ਦੀ ਬੜੀ ਲੋਚ ਇੱਛਾ ਲੱਗੀ ਹੋਈ ਹੈ।
ਗੁਰ ਕਿਰਪਾਲ ਕਿਰਪਾ ਕਿੰਚਿਤ ਗੁਰ ਕੀਨੀ,
ਸਤਿਗੁਰੂ ਹੈ ਕਿਰਪਾ ਦੇ ਘਰ ਗੁਰੂ ਅਮਰਦਾਸ ਸਾਹਿਬ ਜੀ ਪੂਰੀ ਕਿਰਪਾ ਤਾਂ ਜੇ ਕਰਨ ਤਾਂ ਕੀ ਗੁਣ ਕਹੀਏ, ਥੋੜੇ ਮਾਤਰ ਮਾਰਨ ਕਿਰਪਾ ਕਟਾਖ ਜਦੋਂ ਕੀਤੀ।
ਹਰ ਮਿਲਿਆ ਆਏ ਪ੍ਰਭ ਮੇਰੀ।
ਉਹ ਮੇਰੀ ਪ੍ਰੀਤੀ ਜਾਣ ਕੇ ਹਰੀ ਪ੍ਰਭੂ ਜਿਹੜਾ ਜਨਮ ਜਨਮਾਂਤਰ ਦਾ ਸਾਡਾ ਮੇਲੀ ਸੀ, ਉਹ ਆ ਕੇ ਮਿਲਿਆ ਸਾਡੇ ਤੇ ਮਿਹਰ ਕਰਕੇ ਵੀ ਮੇਰੇ ਪਿਆਰੇ ਹਨ।
ਰਹਾਉ ਜੋ ਹਮਰਾ ਮਨ ਚਿਤ ਹੈ ਸੁਆਮੀ,
ਇਹ ਸਰਬ ਕੇ ਮਾਲਕ ਜੋ ਸਾਡੀ ਮਨ ਦੀ ਚਿਤਵਣੀ ਵਿੱਚ ਜੋ ਵਿਚਾਰ ਹੈ,
ਸਾ ਬਿਧ ਤੁਮ ਹਰ ਜਾਨੋ ਮੇਰੀ।
ਉਹ ਸਾਡੇ ਮੇਲੀ ਹੋ ਤੁਸੀਂ ਮਹਾਰਾਜ, ਸਾਡੀ ਮੇਰੀ ਵਿਧੀ ਹਾਲਤ ਨੂੰ ਤੁਸੀਂ ਜਾਣਦੇ ਹੋ। ਅਸੀਂ ਖਿਣ ਮਾਤਰ ਵੀ ਆਪ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ।
ਅਨਦਿਨ ਨਾਮ ਜਪੀ ਸੁਖ ਪਾਈ,
ਰਾਤ ਨੂੰ ਮਹਾਰਾਜ ਆਪ ਦਾ ਨਾਮ ਜਪੀਏ ਤਾਂ ਹੀ ਅਸੀਂ ਸੁਖ ਪਾਉਂਦੇ ਹਾਂ।
ਨਿਤ ਜੀਵਾਂ ਆਸ ਹਰ ਤੇਰੀ।
ਹੇ ਅਕਾਲ ਪੁਰਖ ਨਿਤਾ ਪ੍ਰਤੀ ਤੁਹਾਡੇ ਦਰਸ਼ਨਾਂ ਦੀ ਆਸ 'ਚ ਲੱਗੇ ਹੋਏ ਜਿਉਂਦੇ ਹਾਂ।
ਗੁਰ ਸਤਿਗੁਰ ਦਾਤੈ ਪੰਥ ਬਤਾਇਆ,
ਗੁਰੂ ਚੇਤਨ ਸਰੂਪ ਦਾਤਿਆਂ ਨੂੰ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਨੇ ਇਹ ਆਪਦੀ ਭਾਵ ਭਗਤੀ ਦਾ ਪੰਥ ਰਸਤਾ ਬਤਾਇਆ ਹੈ।
ਹਰ ਮਿਲਿਆ ਆਏ ਪ੍ਰਭ ਮੇਰੀ।
ਇਹ ਸਾਡੀ ਪ੍ਰੀਤੀ ਜਾਣ ਕੇ ਹਰੀ ਪ੍ਰਭੂ ਤੂੰ ਸਾਡੀ ਤੇ ਮਿਹਰ ਕਰਕੇ ਆਪਦੇ ਜਾਣ ਕੇ ਮਿਲ ਪਏ ਹੋ ਸਾਨੂੰ।
ਅਨਦਿਨ ਆਨੰਦ ਭਇਆ ਵੱਡ ਭਾਗੀ,
ਵੱਡਿਆਂ ਭਾਗਾਂ ਕਰਕੇ ਰਾਤ ਨੇ ਆਨੰਦ ਪ੍ਰਾਪਤ ਹੋ ਗਿਆ ਸਾਨੂੰ, ਦ્વੈਤ ਦੀ ਇੱਛਾ, ਵਡਿਆਈ ਦੀ ਇੱਛਾ ਭੱਜ ਗਈ ਹੈ।
ਸਭ ਆਸ ਪੂਜੀ ਜਨ ਕੇਰੀ।
ਸਾਰੀ ਜਨਾਂ ਦੀ ਸਾਰੀ ਆਸ਼ਾ ਪੂਰੀ ਹੋ ਗਈ ਹੈ।
ਜਗਨਨਾਥ ਜਗਦੀਸ਼ ਜਗਦੀਸ਼ਵਰ ਕਰਤੇ,
ਇਹ ਸਾਰੇ ਜਗ ਦੇ ਨਾਥ ਪਿੱਛੇ ਵੀ ਸੀ, ਹੁਣ ਵੀ ਜਗ ਦਾ ਈਸ਼ਵਰ ਹੈ, ਅੱਗੇ ਨੂੰ ਵੀ ਕਰਤਾ ਪੁਰਖ ਤੂੰ ਹੋਵੇਂਗਾ।
ਸਭ ਵਸਗਤ ਹੈ ਹਰ ਕੇਰੀ।
ਸਾਰਿਆਂ ਨੂੰ ਵਸ ਕਰਨਾ ਜਿਹੜੀ ਗਤ ਚਾਲ ਹੈ, ਇਹ ਵਾਹਿਗੁਰੂ ਆਪਦੇ ਵਸ ਹੈ, ਸਭ ਆਪ ਕੀ ਹੈ।
ਜਨ ਨਾਨਕ ਸਰਣਾ ਗਤੀ, ਜਨ ਨਾਨਕ ਸਰਣਾ ਗਤ ਆਏ,
ਸਤਿਗੁਰੂ ਜੀ ਕਹਿੰਦੇ ਅਸੀਂ ਜਨ ਆਪਦੇ ਮਹਾਰਾਜ ਆਪਦੀ ਸ਼ਰਨ ਆ ਕੇ ਪ੍ਰਾਪਤ ਹੋਏ ਹਾਂ।
ਹਰ ਰਾਖੋ ਪੈਜ ਜਨ ਕੇਰੀ।
ਇਹ ਮਹਾਰਾਜ ਆਪਦੇ ਜਿਵੇਂ ਭਗਤਾਂ ਦੀ ਪੈਜ ਰੱਖਦੇ ਹੋ, ਇਹ ਆਪਦੇ ਜਾਣ ਕੇ ਸਾਡੀ ਪੈਜ ਪ੍ਰਤੱਗਿਆ ਰੱਖਣਾ ਕਰੋ ਜੀ।
ਗਉੜੀ ਪੂਰਬੀ ਮਹੱਲਾ ਚੌਥਾ। ਇਹੋ ਮਨੂਆ ਖਿਨ ਨਾ ਟਿਕੈ ਬਹੁ ਰੰਗੀ,
ਇਹ ਮਨ ਜਿਹੜਾ ਬਾਹਰਿਆਂ ਰੰਗਾਂ ਦਾ ਤ੍ਰਿਗੁਣੀ ਆ, ਇਹ ਖਿਨੋਆ, ਇਹ ਮਨੂਆ ਖਿੰਨ ਟਿਕਾਵੇ ਗੋ। ਇਹ ਬਾਹਰੇ ਰੰਗਾਂ 'ਚ ਲੱਗਾ ਹੋਇਆ, ਬਾਹਰੇ ਆਨੰਦਾਂ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ 'ਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਰੰਗਾਂ 'ਚ, ਬਾਹਰਿਆਂ ਰੰਗਾਂ 'ਚ, ਮਾਇਆ ਦੇ ਸਵਾਦ 'ਚ, ਵੇਖਣ 'ਚ, ਭੋਗਣ 'ਚ, ਸੁੰਘਣ ਵਿੱਚ, ਬਾਹਰਿਆਂ ਰੰਗਾਂ 'ਚ ਲੱਗਾ ਹੋਇਆ ਜਿਹੜਾ ਮਨ ਬਹੁਤ ਰੰਗੀ ਆ, ਬਟਰੂਪੀ ਆ। ਇਹ ਮਨ, ਇਹ ਮਨੂਆ
ਇਹੋ ਮਨੂਆ ਖਿਨ ਨਾ ਟਿਕੈ ਬਹੁ ਰੰਗੀ।
ਬਾਹਰਿਆਂ ਰੰਗਾਂ 'ਚ ਮਾਇਆ ਦੇ 'ਚ ਲੱਗਾ ਹੋਇਆ, ਕੋਈ ਵੇਖਣ 'ਚ, ਕੋਈ ਸੁਣਨ 'ਚ, ਕੋਈ ਸੁੰਘਣ ਵਿੱਚ, ਇਹ ਖਿੰਨ ਮਾਤਰ ਵੀ ਟਿਕਦਾ ਨਹੀਂ ਹੈ ਮਹਾਰਾਜ।
ਦਹਿ ਦਹਿ ਦਿਸ ਚਲ ਚਲ ਹਾਢੇ।
ਇਹ ਦਸੋ ਦਿਸ਼ਾ ਦੇ ਜਿਹੜੇ ਪਦਾਰਥ ਹੈ, ਉਹਨਾਂ ਦੀ ਦਹਿ ਤਰਫ, ਜਿਸ ਤਰਫ ਚੱਲ ਚੱਲ ਕੇ ਹੰਢਦਾ ਫਿਰਦਾ, ਤੁਰਿਆ ਹੀ ਫਿਰਦਾ ਰਹਿੰਦਾ, ਐਸੀ ਇਹਦੀ ਹਾਲਤ ਹੈ। ਇਹ ਕੈਸਾ ਦਹਿ ਨਾਮ ਹੈ ਅੱਗ ਦਾ, ਦਹਿ ਨਾਮ ਸਾੜਿਆ ਹੋਇਆ, ਤ੍ਰਿਸ਼ਨਾ ਰੂਪੀ ਅੱਗ ਦਾ ਸਾੜਿਆ ਹੋਇਆ, ਦਿਸ਼ਿਆਂ ਦੀ ਤਰਫ ਦਿਸ ਤਰਫ ਚੱਲਦਾ ਭੰਬੀਰੀ ਦੇ ਪੱਤਰੇ ਵਾਂਗੂ, ਚੱਲਦਾ ਚਕਲੀ ਵਾਂਗੂ ਹੰਢੇ ਤੁਰਿਆ ਫਿਰਦਾ। ਇਸ ਪ੍ਰਕਾਰ ਇਹਦੀ ਜ਼ਿੰਦਗੀ ਸਾਰੀ ਹੰਢਦੀ ਜਾਂਦੀ, ਗੁਜ਼ਰਦੀ ਜਾਂਦੀ ਹੈ।
ਗੁਰ ਪੂਰਾ ਪਾਇਆ ਵੱਡ ਭਾਗੀ।
ਇਹ ਪੂਰਨ ਸਤਿਗੁਰੂ ਵੱਡੇ ਭਾਗਾਂ ਕਰਕੇ ਪ੍ਰਾਪਤ ਕੀਤੇ ਹਨ।
ਹਰ ਮੰਤਰ ਦੀਆ ਮਨ ਠਾਂਡੇ।
ਹਰੀ ਦਾ ਨਾਮ ਮੰਤਰ ਗੁਰੂ ਸਾਹਿਬ ਨੇ ਦਿੱਤਾ, ਮਨ ਠੰਡਾ ਹੋ ਗਿਆ, ਮਨ ਖੜਾ ਹੋ ਗਿਆ, ਭਰਮਣ ਤੋਂ ਹਟ ਗਿਆ, ਐਸੀ ਕਿਰਪਾ ਹੋ ਗਈ, ਸ਼ਾਂਤ ਹੋ ਗਿਆ।
ਰਾਮ ਹਮ ਸਤਿਗੁਰ ਲਾਲੇ ਕਾਂਢੇ।
ਰਾਮ ਹੇਤ ਆਏ ਸੀ ਸਤਿਗੁਰਾਂ ਦੇ ਲਾਲੇ ਦਾਸ, ਗੋਲੇ ਕਾਂਢੇ ਕਹੀਦੇ, ਅਸੀਂ ਤਾਂ ਗੁਰੂ ਸਾਹਿਬ ਦੇ ਸੇਵਕ ਕਹੀਦੇ ਹਾਂ।
ਰਹਾਉ ਹਮਰਾ ਮਸਤਕ ਦਾਗ ਦਗਾਨਾ।
ਸਾਡੇ ਅੰਤःਕਰਨ ਰੂਪੀ ਮੱਥੇ 'ਤੇ ਗੁਰੂ ਸਾਹਿਬ ਨੂੰ ਪ੍ਰੇਮ ਦਾ ਦਾਗ ਦਾਗੇ ਹੋਏ ਇਸ ਰਣ ਮੈਂ ਜੂਝੈ ਬਿਨ ਦਾਗੇ ਭਗ ਜਾਈ। ਇਹ ਪਰਮੇਸ਼ਰ ਜਿਵੇਂ ਫੌਜੀਆਂ ਦੇ ਕਰਨਲ ਦਾ, ਕਿਸੇ ਦੇ ਜਰਨਲ ਦੇ ਲੱਗੇ ਹੁੰਦੇ ਨੇ ਮੋਢਿਆਂ ਤੇ ਬਿੱਲੇ, ਇਸੇ ਪ੍ਰਕਾਰ ਸਾਡੇ ਅੰਤःਕਰਨ ਵਿੱਚ ਮਹਾਰਾਜ ਪ੍ਰੇਮ ਦਾ ਦਾਗ ਚਿੰਨ੍ਹ ਦਗਾਨਾ ਲਗਾ ਦਿੱਤਾ ਹੈ, ਜਗਾ ਦਿੱਤਾ ਹੈ।
ਹਮ ਕਰਜ ਗੁਰੂ ਬਹੁ ਸਾਧੇ।
ਅਸੀਂ ਗੁਰੂ ਸਾਹਿਬ ਦਾ ਕਰਜ਼ ਬੜਾ ਸਾਂਢੇ ਭਰਦੇ ਹਾਂ, ਗੁਰੂ ਸਾਹਿਬ ਦੇ ਅਸੀਂ ਕਰਜ਼ਾਈ ਹਾਂ। ਜਿੰਨਾ ਗੁਰੂ ਸਾਹਿਬ ਦਾ ਉਪਕਾਰ ਹੈ, ਅਸੀਂ ਜਿੰਨੇ ਸਾਰੇ ਸਰੀਰ ਦੇ ਰੋਮ ਹੈ ਇੰਨੇ ਜਨਮ ਧਾਰੀਏ ਤਾਂ ਵੀ ਗੁਰੂ ਸਾਹਿਬ ਦਾ ਉਪਕਾਰ ਨਹੀਂ ਦੇ ਸਕਦੇ। ਕਿਉਂ ਗੁਰੂ ਸਾਹਿਬ ਦੇ ਕਰਜ਼ਾਈ ਕਹੀਦੇ ਅਸੀਂ ਤਾਂ ਗਰੀਬ ਨਵਾਜ਼ ਬਹੁਤ ਸਾਰਾ ਕਰਜ਼ ਸਾਂਢੇ ਭਰਦੇ ਹਾਂ।
ਪਰ ਉਪਕਾਰ ਪੁੰਨ ਬਹੁ ਕੀਆ।
ਸਤਿਗੁਰੂ ਜੀ ਨੇ ਪਰਉਪਕਾਰ ਕੀਤਾ ਸਾਡੇ ਤੇ, ਬੜਾ ਭਾਰੀ ਪੁੰਨ ਕੀਤਾ ਹੈ, ਜੋ ਨਾਮ ਦੀ ਦਾਤ ਦਿੱਤੀ ਹੈ, ਸਾਡੇ ਔਗੁਣ ਬਖਸ਼ ਕੇ ਪਰਉਪਕਾਰ ਕੀਤਾ ਹੈ।
ਭਉ ਦੁੱਤਰ ਤਾਰ ਪਰਾਢੇ।
ਜਿਹੜਾ ਜੰਮਣ ਮਰਨ ਦਾ ਭੈ ਸੀ ਇਹ ਤੋਂ ਵੀ ਤਾਰ ਦਿੱਤਾ, ਅਤੇ ਦੁੱਤਰ ਕਠਨ ਸੀ ਤਰਨਾ ਸੰਸਾਰ ਸਮੁੰਦਰ ਦਾ, ਇਹ ਤੋਂ ਵੀ ਤਾਰ ਕੇ ਪਰਾਡੇ ਪਾਰਲੇ ਕਿਨਾਰੇ ਮੁਕਤ ਰੂਪੀ ਕਿਨਾਰੇ ਦੇ ਆਢੇ ਆਸਰੇ ਸਾਨੂੰ ਮੁਕਤ ਰੂਪੀ ਕਿਨਾਰੇ ਤੇ ਚੜ੍ਹਾ ਦਿੱਤਾ ਹੈ, ਪਾਰ ਤਾਰ ਕੇ ਪਰਾਡੇ ਪਾਤਾ ਹੈ।
ਜਿਨ ਕੋ ਪ੍ਰੀਤ ਹਿਰਦੈ ਹਰ ਨਾਹੀ।
ਜਿਨ੍ਹਾਂ ਦੇ ਹਿਰਦੇ 'ਚ ਭਾਈ ਐਸੇ ਮਹਾਰਾਜ ਦੇ ਨਾਲ ਪ੍ਰੀਤੀ ਹਰੀ ਨਾਲ ਹੈ ਨਹੀਂ,
ਤਿਨ ਕੂਰੇ ਗਾਢਨ ਗਾਢੇ।
ਉਹਨਾਂ ਨੇ ਕੂੜੀਆਂ ਗੰਢਾਂ ਕਦੇ ਕਿਸੇ ਨਾਲ ਕੋ ਹੁੰਨੇ ਦੀ ਕੋ ਬੰਨੇ ਦੀ, ਕਦੇ ਕਿਸੇ ਨਾਲ ਗੰਢ ਗੰਢ ਲਈ, ਕਦੇ ਕਿਸੇ ਨਾਲ ਮੋਹ ਕਰ ਲਿਆ, ਕਦੇ ਕਿਸੇ ਨਾਲ ਕਹਿੰਦੇ ਮੇਰਾ ਤੇਰੇ ਨਾਲ ਪ੍ਰੇਮ ਹੈ, ਕਦੇ ਕਿਸੇ ਨੂੰ ਕਹਿ ਲਿਆ ਮੇਰਾ ਤੇਰੇ ਨਾਲ ਗੰਢਣ ਪ੍ਰੇਮ ਹੈ, ਐਵੇਂ।
ਗੰਢਾਂ ਗੰਢਦੇ ਫਿਰਦੇ ਪ੍ਰੀਤੀਆਂ, ਉਹਨਾਂ ਦੀ ਅਸਲੀ ਪ੍ਰੀਤ ਹੈ ਨਹੀਂ, ਮਹਾਰਾਜ ਤੋਂ ਬੇਮੁਖ ਹਨ।
ਜਿਉ ਪਾਣੀ ਕਾਗਦ ਬਿਨਸ ਜਾਤ ਹੈ,
ਉਹ ਤਾਂ ਐ ਨਾਸ ਹੋ ਜਾਣਗੇ ਪੁਰਖ, ਜਿਵੇਂ ਪਾਣੀ 'ਚ ਪਾਇਆ ਕਾਗਜ਼ ਨਾਸ ਹੋ ਜਾਂਦਾ, ਗਲ ਜਾਂਦਾ ਹੈ।
ਤਿਉ ਮਨਮੁਖ ਗਰਭ ਗਲਾਡੇ।
ਉਹ ਮਨਮੁਖ ਗਰਭ ਦੇ ਵਿੱਚ ਕਾਗਜ਼ ਦੇ ਵਿੱਚ ਪਾਣੀ 'ਚ ਕਾਗਜ਼ ਪੈਣੇ ਕਰਕੇ ਗਲ ਜਾਂਦਾ, ਜਿਵੇਂ ਐ ਗਰਭ ਰੂਪੀ ਪਾਣੀ 'ਚ ਮਨਮੁਖ ਜਿਹੜੇ ਕਾਗਜ਼ ਵਾਂਗੂ ਗਲ ਜਾਣਗੇ। ਅਤੇ ਅੰਤੀ ਗਲਦੇ ਹੀ ਗਲਦੇ ਰਹਿੰਦੇ ਹਨ, ਗਰਭੇ ਗਰਭ ਭਰਮਾਵਣੇ ਵਾਲੀ ਹਾਲਤ ਰਹਿੰਦੀ ਹੈ। ਆਪ ਗਲਦੇ ਹੈ, ਹੋਰਨਾਂ ਨੂੰ ਗਾਲਦੇ ਹੈ ਕੁਸੰਗੀ ਆਦਮੀ, ਇਸ ਪ੍ਰਕਾਰ ਅਗਤਾ ਕਰਕੇ ਗਲਦੇ ਹਨ।
ਹਮ ਜਾਣਿਆ ਕਛੂ ਨਾ ਜਾਣਹਿ ਆਗੈ,
ਜੇ ਕਾਗਜ਼ ਦੇ ਉੱਤੇ ਘਿਓ ਲਾ ਦਈਏ ਫਿਰ ਉਹ ਕਾਗਜ਼ ਗਲਦਾ ਨਹੀਂ ਹੈ, ਘਿਓ ਦੇ ਵਿੱਚ ਪਿਆ ਹੋਇਆ ਵੀ। ਇਸੇ ਪ੍ਰਕਾਰ ਜੇ ਪਰਮੇਸ਼ਰ ਦਾ ਨਾਮ ਚੋਪੜਿਆ ਜਾਵੇ ਫਿਰ ਇਹ ਭਾਈ ਗਲਦਾ ਨਹੀਂ। ਮਹਾਰਾਜ ਸਾਹਿਬ ਨਾਮ ਦੇ ਆਸਰੇ ਗਰਭ ਵਿੱਚ ਕਾਗਜ਼ ਤੋਂ ਵੀ ਫੁੱਲ ਤੋਂ ਵੀ ਨਰਮ ਦੀ ਰੱਖਿਆ ਕਰਦੇ, ਬਚਾ ਲੈਂਦੇ ਆ।
ਜਿਉ ਹਰ ਰਾਖੈ ਤਿਉ ਹਮ ਜਾਣਿਆ ਕਛੂ ਨਾ ਜਾਣਹਿ ਆਗੈ।
ਅਸੀਂ ਅੱਗੇ ਵੀ ਕੁਛ ਨਹੀਂ ਜਾਣਿਆ ਤੇ ਅੱਗੇ ਨੂੰ ਅਸੀਂ ਕੀ ਜਾਣਨਾ ਹੈ।
ਜਿਉ ਹਰ ਰਾਖੈ ਤਿਉ ਠਾਂਢੇ,
ਜਿਵੇਂ ਵਰਤਮਾਨ ਸਮੇਂ 'ਚ ਹਰੀ ਰੱਖਦਾ ਸੀ, ਇਸੇ ਤਰ੍ਹਾਂ ਖੰਡ ਠਾਂਡੇ ਖੜੇ ਹਾਂ ਮਹਾਰਾਜ ਸਾਹਿਬ ਦੇ ਆਸਰੇ, ਨਾ ਪਿੱਛੇ ਕੁਝ ਜਾਣਿਆ ਨਾ ਅੱਗੇ ਨੂੰ ਕੁਝ ਜਾਣਾਂਗੇ। ਹੁਣ ਵਰਤਮਾਨ ਸਮੇਂ 'ਚ ਵੀ ਅਸੀਂ ਜਿਵੇਂ ਮਹਾਰਾਜ ਰੱਖਦੇ ਆਗੇ 'ਚ ਠਾਂਡੇ ਖੜੇ ਸਥਿਤ ਹਾਂ।
ਹਮ ਭੂਲ ਚੂਕ ਗੁਰ ਕਿਰਪਾ ਧਾਰਹੁ,
ਹੇ ਸਤਿਗੁਰੂ, ਅਸੀਂ ਭੁੱਲ ਕਰ ਲੈਂਦੇ ਹਾਂ, ਆਪ ਦੇ ਨਾਮ ਨੂੰ ਭੁਲਾ ਕੇ ਚੂਕ ਗਲਤੀਆਂ ਕਰਦੇ ਰਹਿੰਦੇ ਹਾਂ। ਭੁੱਲ ਬਹੁਤੀ ਕਰਦੇ ਹਾਂ, ਚੂਕ ਥੋੜੀ ਬੜੀਆਂ ਗਲਤੀਆਂ ਕਰਦੇ ਹੀ ਰਹਿੰਦੇ ਹਾਂ। ਸਾਡੇ ਤੇ ਇਹ ਸਤਿਗੁਰੂ ਕਿਰਪਾ ਦ੍ਰਿਸ਼ਟੀ ਕਰੋ, ਭੁੱਲ ਕਰਕੇ ਆਪ ਤੋਂ ਅਸੀਂ ਚੂਕ ਉੱਕ ਜਾਂਦੇ ਹਾਂ, ਆਪ ਦੀ ਸਿੱਖੀ ਤੋਂ, ਆਪ ਦੀ ਆਗਿਆ ਤੋਂ। ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਜੀ।
ਜਨ ਨਾਨਕ ਕੁਤਰੇ ਕਾਢੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਮਹਾਰਾਜ, ਅਸੀਂ ਤੇਰੇ ਜਨ ਤੇਰੇ ਕੁਤਰੇ ਕੂਕਰ ਕਾਂਢੇ ਕਹੀ ਨੇ, ਤੇਰੇ ਕੁੱਤੇ ਹਾਂ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ, ਤੇਰੇ ਦਰ ਦੇ ਕੁੱਤੇ ਕਹੀਦੇ ਆ ਸੱਚੇ ਪਾਤਸ਼ਾਹ, ਕੁਤਰੇ ਕਤੂਰੇ ਕਹੀਦੇ ਆ, ਛੋਟੇ ਕੂਕਰ ਕਹੀਦੇ ਆ ਸੱਚੇ ਪਾਤਸ਼ਾਹ ਆਪਦੇ। ਜਨ ਨਾਨਕ ਕੁਤਰੇ ਕਾਂਢੇ, ਅਸੀਂ ਕੁਤਰਕਾਂ ਕੱਢਣ ਵਾਲੇ ਹਾਂ ਮਹਾਰਾਜ। ਹਰ ਵਕਤ ਤੇਰੇ 'ਚ ਨੁਕਸ ਕਰਦੇ ਵੀ ਰੱਬ ਨੇ ਐਂ ਕਿਉਂ ਕੀਤਾ, ਐਂ ਕਿਉਂ ਕੀਤਾ। ਜਿਵੇਂ ਕੋਈ ਆਦਮੀ ਸੀ ਖਜੂਰ ਦੇ ਹੇਠਾਂ ਪਿਆ, ਕਹਿੰਦਾ ਵੇਖੋ ਐਡਾ ਬਿਰਛ ਹੈ, ਇਹਨੂੰ ਨਿੱਕੇ ਨਿੱਕੇ ਖਜੂਰਾਂ ਰੱਬ ਨੇ ਲਾਈਆਂ ਤੇ ਆਹ ਹਿੰਦਵਾਣੇ ਕਿੱਡੇ ਕਿੱਡੇ ਮਤੀਰੇ ਬੇਲਾਂ ਨੂੰ ਨਰਮਾਂ ਨੂੰ ਲਾਤੇ ਹੈ। ਉਹਨੇ ਚਿਰ ਨੂੰ ਇੱਕ ਜਾਨਵਰ ਨੂੰ ਖਜੂਰ ਚੁੱਕ ਦਿੱਤੀ, ਉਹਦੀ ਅੱਖ ਤੇ ਡੇਲੇ ਤੇ ਆ ਕੇ ਵੱਜੀ, ਅੱਖ ਦਾ ਡੇਲਾ ਲਾਲ ਹੋ ਗਿਆ, ਦੁਖਣ ਲੱਗ ਗਿਆ। ਕਹਿੰਦਾ ਖੁਦਾ ਤੂੰ ਠੀਕ ਕੀਤਾ, ਮੈਂ ਗਲਤੀ ਕੀਤਾ। ਇਉਂ ਕੁਤਰਕਾਂ ਕੱਢਣ ਵਾਲੇ, ਜੇ ਕਿਤੇ ਇੱਕ ਹਿੰਦਵਾਣਾ ਮੇਰੇ ਸਿਰ 'ਚ ਵੱਜਦਾ ਮੈਂ ਮਰ ਜਾਣਾ ਸੀ, ਪਾੜ ਜਾਣਾ ਸਿਰ ਮੇਰਾ। ਇਸ ਪ੍ਰਕਾਰ ਕੁਤਰਕਾਂ ਕੱਢਣ ਵਾਲੇ ਹੈ ਕਿ ਮਹਾਰਾਜ ਤੇਰੇ ਕੀਤੇ ਦੇ ਵਿੱਚ ਤੇਰਾ ਕੀਤਾ ਚੰਗਾ ਨਹੀਂ ਸਮਝਦੇ, ਉਹਦੇ 'ਚ ਅਸੀਂ ਕੁਤਰਕਾਂ ਕੱਢਦੇ ਹਾਂ।
ਅਤੇ ਕੁਤਰੇ ਕਾਂਢੇ ਅਸੀਂ ਬੇਤਰੇ ਮਹਾਰਾਜ ਕਹੀਦੇ ਹਾਂ। ਆਪ ਅਸੀਂ ਤਰਨ ਵਾਲੇ ਨਹੀਂ ਸੱਚੇ ਪਾਤਸ਼ਾਹ, ਅਤੇ ਰਾਤ ਨੇ ਅਸੀਂ ਮਹਾਰਾਜ ਕੁਤਰੇ ਕਾਢੇ ਖੋਟੀ ਤਰ੍ਹਾਂ ਦੇ ਕਹੀਦੇ ਹਾਂ। ਖੋਟੀਆਂ ਆਦਤਾਂ ਸਾਨੂੰ ਸੱਚੇ ਪਾਤਸ਼ਾਹ, ਜਿਵੇਂ ਇੱਕ ਮੋਠਾਂ ਦੇ ਅੰਦਰ ਕੁਤਰਾ ਹੁੰਦਾ ਹੈ, ਉਹ ਮੋਠਾਂ ਨੂੰ ਕੁਤਰ ਕੁਤਰ ਕੇ ਖਾਂਦਾ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਤੇਰੇ ਗੁਣਾਂ ਨੂੰ, ਉਪਕਾਰਾਂ ਨੂੰ ਅਸੀਂ ਕੁਤਰ ਕੁਤਰ ਕੇ ਨਾਸ ਕਰੀ ਜਾਂਦੇ ਹਾਂ। ਕਿਰਪਾ ਕਰੋ ਸੱਚੇ ਪਾਤਸ਼ਾਹ। ਕੁਤਰੇ ਕਾਂਢੇ ਜਿਸ ਪ੍ਰਕਾਰ ਕੁਤਰ ਕੁਤਰ ਕੇ ਰੇਸ਼ਮ ਆਦਿਕਾਂ ਨੂੰ ਕੀੜਾ ਜਿਹੜਾ ਹੈ ਉਹ ਕੱਟ ਦਿੰਦਾ ਹੈ, ਇਸੇ ਪ੍ਰਕਾਰ ਸੱਚੇ ਪਾਤਸ਼ਾਹ ਅਸੀਂ ਗਰੀਬ ਨਵਾਜ ਤੇਰੇ ਗੁਣਾਂ ਨੂੰ ਕੁਤਰ ਕੁਤਰ ਕੇ ਕੱਢੀ ਜਾਂਦੇ ਹਾਂ। ਸਾਨੂੰ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਹ ਕੁਤਰਾ ਕੁਤਰਾ ਹੋ ਰਹੇ ਅਸੀਂ, ਔਗਣਾਂ ਦੇ ਨਾਲ ਭੋਰਾ ਭੋਰਾ ਹੋ ਰਹੇ ਹਾਂ, ਸਾਨੂੰ ਇਹਨਾਂ ਕੁਤਰਕਾਂ ਚੋਂ ਕੱਢ ਕੇ ਤਾਰ ਲੈ, ਕਿਰਪਾ ਦ੍ਰਿਸ਼ਟੀ ਕਰੋ।
ਹਮ ਜਾਣਿਆ ਕਛੂ ਨਾ ਜਾਣੈ ਆਗੈ, ਜਿਉ ਹਰ ਰਾਖੈ ਤਿਉ ਠਾਂਡੇ। ਹਮ ਭੂਲ ਚੂਕ ਗੁਰ ਕਿਰਪਾ ਧਾਰੋ, ਜਨ ਨਾਨਕ
ਜਨ ਨਾਨਕ ਕੁਤਰੇ ਕਾਂਢੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।